ਹਾਂਜੀ, ਸਤਿ ਸ੍ਰੀ ਅਕਾਲ। ਸੋ ਤੁਸੀਂ ਦੇਖ ਰਹੇ ਹੋ YouTube channel Only Truth News 028, Sach di Awaz। ਅਸੀਂ ਅੱਜ ਪਹੁੰਚੇ ਹਾਂ ਵਿਧਾਨ ਸਭਾ ਹਲਕਾ ਦਿੜ੍ਹਬੇ ਦੇ ਪਿੰਡ ਫਲੇੜਾ ਵਿੱਚ। ਜਿਵੇਂ ਕਿ ਫਲੇੜਾ ਪਿੰਡ ਆਪਾਂ ਨੂੰ ਆਮ ਪਤਾ ਹੀ ਹੈ, ਇੱਥੋਂ ਦਾ ਇੱਕ ਬਹੁਤ ਵਧੀਆ ਰਾਈਟਰ ਹੋਇਆ ਦਰਸ਼ਨ ਸਿੰਘ ਭੰਗੂ, ਗਲਤ ਤਾਂ ਨਹੀਂ ਮੈਂ ਬੋਲ ਰਿਹਾ ਜੀ? ਉਸ ਦੇ ਨਾਂ ਤੇ ਫਲੇੜਾ ਪਿੰਡ ਤਕਰੀਬਨ ਇਹ ਕਹਿ ਲਓ ਵੀ ਪੂਰੀ ਦੁਨੀਆ ਤੇ ਮਸ਼ਹੂਰ ਹੈ। ਸੋ ਸਾਡੇ ਆਉਣ ਦਾ ਕਾਰਨ ਅੱਜ ਇਹ ਜਿਵੇਂ ਉੱਪਰ ਲਿਖਿਆ ਹੋਇਆ ਸਹਾਰਾ ਬੈਸਟ ਵੇ ਫਾਊਂਡੇਸ਼ਨ ਰਜਿਸਟਰਡ, ਉਹਨਾਂ ਦਾ ਇੱਕ ਬਹੁਤ ਵਧੀਆ ਉਪਰਾਲਾ। ਉਹਨਾਂ ਨੇ ਕੀ ਕੀਤਾ ਹੈ, ਬੇਟੀਆਂ ਵਾਸਤੇ ਇੱਕ ਸਿਲਾਈ ਸੈਂਟਰ ਦਾ ਮਤਲਬ ਉਦਘਾਟਨ ਕਰਿਆ। ਬਹੁਤ ਵਧੀਆ, ਮਤਲਬ ਇੱਕ ਵਧੀਆ ਉਪਰਾਲਾ ਹੈ। ਜਿਵੇਂ ਆਪਾਂ ਕਹਿੰਦੇ ਹਾਂ ਵੀ ਸਵੈ ਰੁਜ਼ਗਾਰ, ਆਪਣੇ ਆਪ ਕਿਵੇਂ ਬੰਦਾ, ਭੈਣਾਂ ਲਾ ਲਓ, ਬੱਚੇ ਲਾ ਲਓ, ਆਪਣੇ ਆਪ ਕਿਵੇਂ ਕੋਈ ਛੋਟੀ ਮੋਟੀ ਆਪਣੀ ਕਮਾਈ ਕਰਕੇ ਆਪਣਾ ਕਾਰੋਬਾਰ ਚਲਾ ਸਕਦੇ ਨੇ। ਸੋ ਮੈਂ ਜ਼ਿਆਦਾ ਗੱਲਾਂ ਨਹੀਂ ਕਰਾਂਗਾ। ਤੇ ਸੋ ਇਸ ਦਾ ਉਦਘਾਟਨ ਹੈ ਜੋ ਸ੍ਰੀ ਰਣ ਸਿੰਘ ਜੀ ਮਹਿਲਾ ਨੇ ਕੀਤਾ ਸੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਬਿਨਾਂ ਦੇਰ ਕੀਤੇ ਆਪਾਂ ਫਿਰ ਸ੍ਰੀ ਰਣ ਸਿੰਘ ਜੀ ਮਹਿਲਾ ਹੋਰਾਂ ਕੋਲ ਚੱਲਦੇ ਹਾਂ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਅੱਜ ਤੁਸੀਂ ਇੱਕ ਸਿਲਾਈ ਸੈਂਟਰ ਦਾ ਉਦਘਾਟਨ ਕੀਤਾ ਹੈ, ਸੋ ਥੋੜਾ ਜਿਹਾ ਵਿਸਤਾਰ ਨਾਲ ਦੱਸੋਗੇ, ਮਤਲਬ ਇਹਦਾ ਕੀ ਫਾਇਦਾ ਹੈ, ਕੀ ਨੁਕਸਾਨ ਹੈ, ਬੱਚਿਆਂ ਨੂੰ ਕੀ ਕੀ ਫਾਇਦਾ ਹੈ? ਮੈਂ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਕਿਸੇ ਨਾ ਕਿਸੇ ਚੀਜ਼ ਦਾ ਕੋਈ ਨਾ ਕੋਈ ਲਾਭ ਹਾਨੀ ਤਾਂ ਹੁੰਦੀ ਹੈ, ਇਹਦਾ ਤਾਂ ਤਕਰੀਬਨ ਲਾਭ ਹੀ ਹੈ। ਸੋ ਕਿਰਪਾ ਕਰਕੇ ਸਾਡੇ ਨਾਲ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ।
ਸਭ ਤੋਂ ਪਹਿਲਾਂ ਮੈਂ Sach di Awaz ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਫਲੇੜਾ ਪਿੰਡ ਦੇ ਵਿੱਚ ਆ ਕੇ ਇੱਥੋਂ ਦੀਆਂ ਬੱਚੀਆਂ, ਇੱਥੋਂ ਦੇ ਜਿਹੜੇ ਪਤਵੰਤੇ ਸੱਜਣ ਆ, ਉਹਨਾਂ ਨੂੰ ਰੂਬਰੂ ਕੀਤਾ। ਸੋ ਅੱਜ ਦਾ ਜੋ ਸਹਾਰਾ ਬੈਸਟ ਵੇ ਫਾਊਂਡੇਸ਼ਨ ਵੱਲੋਂ ਬੱਚੀਆਂ ਵਾਸਤੇ ਸਿਲਾਈ ਸੈਂਟਰ ਖੋਲ੍ਹਿਆ ਗਿਆ, ਸਿਲਾਈ ਸੈਂਟਰ ਖੋਲ੍ਹਣ ਦਾ ਮਕਸਦ ਸਾਡਾ ਇਹ ਆ ਕਿ ਪਿੰਡਾਂ ਦੇ ਵਿੱਚ ਹੋਣਹਾਰ ਬੱਚੇ ਬਹੁਤ ਬੈਠੇ ਆ ਜੀ, ਲੇਕਿਨ ਉਹਨਾਂ ਤੱਕ ਕੋਈ ਪਹੁੰਚ ਨਹੀਂ ਕਰਦਾ। ਬੱਚਿਆਂ ਦੇ ਵਿੱਚ ਅੰਦਰ ਭਾਵਨਾ ਹੈਗੀ ਆ ਵੀ ਅਸੀਂ ਕੁਝ ਕਰਨਾ ਹੈ, ਔਰ ਉਹਨਾਂ ਦੇ ਜਿਹੜੀ ਸੋਚ ਹੈ ਉਹਨਾਂ ਨੂੰ ਅਸੀਂ ਉਜਾਗਰ ਕਰਨ ਵਾਸਤੇ, ਬੱਚਿਆਂ ਨੂੰ ਹੌਸਲਾ ਬਣਾਉਣ ਵਾਸਤੇ, ਬੱਚਿਆਂ ਨੂੰ ਆਤਮ ਨਿਰਭਰ ਬਣਾਉਣ ਵਾਸਤੇ, ਬੱਚਿਆਂ ਨੂੰ ਆਪਣੇ ਪੈਰਾਂ ਸਿਰ ਖੜਾ ਕਰਨ ਵਾਸਤੇ ਇਹ ਸਿਲਾਈ ਸੈਂਟਰ ਖੋਲ੍ਹਿਆ। ਇਸ ਤੋਂ ਪਹਿਲਾਂ ਵੀ ਸਹਾਰਾ ਬੈਸਟ ਵੇ ਫਾਊਂਡੇਸ਼ਨ ਵੱਲੋਂ ਬਹੁਤ ਸਾਰੇ ਸਿਲਾਈ ਸੈਂਟਰ ਸਫਲਤਾਪੂਰਵਕ ਚੱਲ ਰਹੇ ਆ। ਅੱਜ ਦਾ ਜਿਹੜਾ ਇਹ ਸਿਲਾਈ ਸੈਂਟਰ ਅਸੀਂ ਖੋਲ੍ਹਿਆ ਪਿੰਡ ਫਲੇੜਾ ਦੇ ਵਿੱਚ, ਔਰ ਸਾਨੂੰ ਇੱਥੋਂ ਬਹੁਤ ਵਧੀਆ ਹੁੰਗਾਰਾ ਮਿਲਿਆ। ਪਿੰਡ ਦੇ ਪਤਵੰਤੇ ਸੱਜਣ, ਨੰਬਰਦਾਰ ਸਾਹਿਬਾਨ, ਸਰਪੰਚ ਸਾਹਿਬਾਨ, ਹੋਰ ਸਾਰੇ ਬੱਚੇ ਜਿਨ੍ਹਾਂ ਨੇ ਪੂਰਾ ਸਹਿਯੋਗ ਦਿੱਤਾ, ਔਰ ਸਾਨੂੰ ਪੂਰੀ ਉਮੀਦ ਇਹਨਾਂ ਤੋਂ ਹੈ, ਬੱਚਿਆਂ ਤੋਂ, ਕਿ ਇਹ ਸਿਲਾਈ ਸੈਂਟਰ ਦਾ ਵੱਧ ਤੋਂ ਵੱਧ ਲਾਭ ਲੈਣਗੇ ਔਰ ਲਾਭ ਲੈ ਕੇ ਆਪਣੇ ਪੈਰਾਂ ਸਿਰ ਖੜੇ ਹੋਣਗੇ। ਪਰ ਇਹਦੇ ਨਾਲ ਹੀ ਮੈਂ ਇੱਕ ਗੱਲ ਇਹ ਕਹਿਣੀ ਚਾਹੂੰਗਾ ਕਿ ਬੱਚਿਆਂ ਨੂੰ ਰੁਜ਼ਗਾਰ ਦੇਣਾ ਵੈਸੇ ਸਰਕਾਰਾਂ ਦਾ ਕੰਮ ਹੁੰਦਾ ਪਰ ਸਰਕਾਰਾਂ ਬੱਚਿਆਂ ਨੂੰ ਰੁਜ਼ਗਾਰ ਦੇਣ ਦੇ ਵਿੱਚ ਫੇਲ ਰਹੀਆਂ ਨੇ।
ਜੀ, ਜੀ।
ਇਸੇ ਕਰਕੇ ਸਾਨੂੰ ਇਹ ਪਿੰਡਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਰੁਜ਼ਗਾਰ ਦੇ ਵਸੀਲੇ ਆਪ ਪੈਦਾ ਕਰਨ ਦਾ ਜਿਹੜਾ
ਮੌਕਾ
ਪੈਦਾ ਦੇ ਰਹੇ ਹੈਗੇ। ਸੋ ਇਸ ਕਰਕੇ ਮੈਂ ਚਾਹੁੰਦਾ ਵੀ ਬੱਚੇ ਆਤਮ ਨਿਰਭਰ ਬਣ ਕੇ ਆਪਣੇ ਪੈਰਾਂ ਸਿਰ ਖੜ੍ਹੇ ਹੋਣ।
ਜੀ, ਜੀ।
ਜੇ ਸਰਕਾਰ ਚਾਹੇ ਤਾਂ ਹਰ ਇੱਕ ਪਿੰਡ ਦੇ ਵਿੱਚ ਜਿਵੇਂ ਸਕੂਲ ਹੁੰਦੇ ਆ, ਸਕੂਲਾਂ ਦੀਆਂ ਵਰਦੀਆਂ ਤਕਰੀਬਨ ਆਏ ਸਾਲ ਅਸੀਂ ਸਮਾਉਂਦੇ ਆ ਬੱਚਿਆਂ ਵਾਸਤੇ। ਜੇ ਇੱਕ ਪਿੰਡ ਦੇ ਵਿੱਚ ਇੱਕ ਸਿਲਾਈ ਸੈਂਟਰ ਹੋਵੇ, ਉਹ ਸਕੂਲ ਦੀ ਵਰਦੀ ਸਿਲਾਈ ਸੈਂਟਰ ਦੇ ਵਿੱਚੋਂ ਸਵਾਈ ਜਾਵੇ, ਤਾਂ ਨਾਲੇ ਪਿੰਡ ਦੇ ਬੱਚਿਆਂ ਨੂੰ ਫਾਇਦਾ ਤੇ ਨਾਲੇ ਪਿੰਡ ਦੇ ਜਿਹੜੀਆਂ ਬੱਚੀਆਂ ਨੇ ਉਹਨਾਂ ਨੂੰ ਰੁਜ਼ਗਾਰ ਮਿਲ ਸਕਦਾ। ਪਰ ਸਰਕਾਰਾਂ ਨਹੀਂ ਚਾਹੁੰਦੀਆਂ ਇਹ, ਪਤਾ ਨਹੀਂ ਉਹ ਚਾਹੁੰਦੀਆਂ ਨਹੀਂ ਹੈ, ਪਤਾ ਨਹੀਂ ਉਹਨਾਂ ਦੀ ਕਰਨ ਦੀ ਇੱਛਾ ਨਹੀਂ ਹੈ। ਇਸੇ ਕਰਕੇ ਸਾਨੂੰ ਇਹ ਕਦਮ ਹੈ ਜਿਹੜਾ ਉਹ ਚੁੱਕਣਾ ਪਿਆ ਕਿ ਬੱਚਿਆਂ ਨੂੰ ਅਸੀਂ ਆਤਮ ਨਿਰਭਰ ਬਣਾਵਾਂਗੇ ਤੇ ਬਣਾ ਰਹੇ ਹਾਂ ਤੇ ਬਣਾਉਂਦੇ ਰਹਾਂਗੇ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਜੋ ਇਹ Sahara best way foundation ਆ, ਉਹਨਾਂ ਦੇ ਪੰਜਾਬ ਦੇ ਚੇਅਰਮੈਨ ਸਾਹਿਬ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਛਾ ਸਰ, ਆਪਣਾ ਨਾਮ ਦੱਸੋਗੇ ਪਲੀਜ਼?
ਮੇਰਾ ਨਾਮ ਪਰਮਜੀਤ ਸਿੰਘ, Sahara best way foundation chairman, Punjab. ਸੋ ਜਿਵੇਂ ਹੁਣ ਸਰਦਾਰ ਰਣ ਸਿੰਘ ਜੀ ਮਹਿਲਾ ਨੇ ਦੱਸਿਆ ਕਿ ਇਹਦਾ ਮੰਤਵ ਕੀ ਆ, ਸਹਾਰਾ ਬੈਸਟ ਵੇ ਫਾਊਂਡੇਸ਼ਨ ਦਾ ਸਭ ਤੋਂ ਵੱਡੀ ਗੱਲ ਇਹ ਹੈ ਰੁਜ਼ਗਾਰ ਪੈਦਾ ਕਰਨਾ। ਤੇ ਜਿਵੇਂ ਜਿਵੇਂ ਸਾਡੇ ਟਾਸਕ ਹੋਰ ਵੀ ਨੇਗੇ, ਉਹਨਾਂ ਤੇ ਵੀ, ਪ੍ਰੋਜੈਕਟਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂਗੇ। ਸਹਾਰਾ ਬੈਸਟ ਵੇ ਫਾਊਂਡੇਸ਼ਨ ਦਾ ਜਿਹੜਾ ਮੰਤਵ ਹੈ, ਪਿੰਡਾਂ ਦੇ ਵਿੱਚ ਸਿਲਾਈ ਸੈਂਟਰ ਖੋਲ੍ਹ ਕੇ, ਕੰਪਿਊਟਰ ਸੈਂਟਰ ਖੋਲ੍ਹ ਕੇ ਇਹਨਾਂ ਨੂੰ ਰੁਜ਼ਗਾਰ ਦੇਣਾ। ਇਹ ਵੀਰ ਜੀ ਦੱਸ ਹੀ ਚੁੱਕੇ ਨੇ, ਪਰ ਇਹਨਾਂ ਤੋਂ ਇਲਾਵਾ ਮੈਂ ਹੋਰ ਵੀ ਪ੍ਰੋਜੈਕਟ ਤੁਹਾਡੇ ਨਾਲ ਸ਼ੇਅਰ ਕਰੂੰਗਾ, ਕਿਉਂਕਿ ਜਿਹੜੇ ਜਿਹੜੇ ਪ੍ਰੋਜੈਕਟਾਂ ਦੀ ਸਾਨੂੰ ਕਮੀ ਮਹਿਸੂਸ ਹੋ ਰਹੀ ਆ ਜਾਂ ਕਮੀ ਮਹਿਸੂਸ ਹੋਈ ਸੀ ਸਾਡੇ ਹਲਕਿਆਂ ਦੇ ਵਿੱਚ, ਜਿਵੇਂ ਹੁਣ ਦਿੜਬਾ ਹਲਕੇ ਦਾ ਇਹ ਪਿੰਡ ਹੈਗਾ ਫਲੇੜਾ, ਇਸ ਹਲਕੇ ਦੇ ਵਿੱਚ ਸਾਨੂੰ ਮਹਿਸੂਸ ਹੋਈ ਸੀ ਵੀ ਰੁਜ਼ਗਾਰ ਦਿੱਤਾ ਜਾਵੇ ਤੇ ਐਨਵਾਇਰਮੈਂਟ ਤੇ ਵੀ ਕੰਮ ਕੀਤਾ ਜਾਵੇ। ਆ ਹੁਣ ਤਕਰੀਬਨ 2 ਕੁ ਮਿੰਟ ਪਹਿਲਾਂ ਹੀ ਸਾਨੂੰ ਇੱਥੋਂ ਡਿਮਾਂਡ ਖੜ੍ਹੀ ਹੋਈ ਹੈ ਕਿ ਬੂਟੇ ਵੀ ਲਾਉਣੇ ਆ, ਪਰ ਅਸੀਂ ਉਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਵਾਅਦਾ ਕੀਤਾ, ਕਿਉਂਕਿ ਸਹਾਰਾ ਬੈਸਟ ਵੇ ਫਾਊਂਡੇਸ਼ਨ ਜਿਹੜੀ ਹੈਗੀ ਆ ਬੂਟਿਆਂ ਦਾ ਵੀ ਕੰਮ ਕਰਦੀ ਆ। ਹੁਣ ਅਸੀਂ ਐਸੇ ਸੀਜ਼ਨ ਦੇ ਵਿੱਚ 8 ਤੋਂ 10 ਹਜ਼ਾਰ ਬੂਟਾ ਲਾ ਚੁੱਕੇ ਹਾਂਗੇ। ਇਸ ਤੋਂ ਇਲਾਵਾ ਮੈਡੀਕਲ ਕੈਂਪ ਵੀ ਲਾ ਰਹੇ ਹਾਂਗੇ, ਜਿਵੇਂ ਕਿ ਪਿਛਲੇ ਮਹੀਨੇ ਤਾਂ ਇਸ ਤੋਂ ਤਕਰੀਬਨ ਜਿਹੜੇ ਫਾਊਂਡੇਸ਼ਨ ਦੇ ਰਾਹੀਂ ਮੈਡੀਕਲ ਕੈਂਪ ਵੀ ਲਗਾਏ ਜਾ ਰਹੇ ਨੇ। ਤਕਰੀਬਨ ਜਿਹੜਾ ਅਗਸਤ ਦੇ ਵਿੱਚ 27, ਅਸੀਂ ਅਗਸਤ ਤੋਂ ਪਹਿਲਾਂ 27 ਜੁਲਾਈ ਨੂੰ ਫਾਊਂਡੇਸ਼ਨ ਦੀ 8ਵੀਂ ਵਰ੍ਹੇਗੰਢ ਵੀ ਮਨਾਈ ਸੀ, ਉਹਦਾ ਵੀ ਸਾਨੂੰ ਜਨਤਾ ਵੱਲੋਂ ਬਹੁਤ ਵੱਡਾ ਹੁੰਗਾਰਾ ਮਿਲਿਆ। ਸੋ ਇਸ ਕਰਕੇ ਨੌਵਾਂ ਸਾਲ ਚੱਲ ਰਿਹਾ ਇਸ ਫਾਊਂਡੇਸ਼ਨ ਨੂੰ। ਇਹਦੇ ਵਿੱਚ ਪ੍ਰੋਜੈਕਟ ਨੇਗੇ ਬਹੁਤ, ਹੋਰ ਵੀ ਪ੍ਰੋਜੈਕਟ ਅਸੀਂ ਪਾ ਰਹੇ ਹਾਂਗੇ ਮੈਡੀਕਲ ਕੈਂਪ ਰਾਹੀਂ ਤੇ ਸ਼ਗਨ ਸਕੀਮਾਂ ਨੇਗੀਆਂ। ਜਿਵੇਂ ਹੁਣ ਅੱਜ ਦੀ ਸਪੀਚ ਦੇ ਵਿੱਚ ਸਰਦਾਰ ਰਣ ਸਿੰਘ ਜੀ ਮਹਿਲਾ ਨੇ ਦੱਸਿਆ ਕਿ 5100 ਦੀ ਜਿਹੜੀ ਸ਼ਗਨ ਸਕੀਮ ਹੈ, ਇਹ ਬਹੁਤ ਵੱਡਾ ਇੱਕ ਇੰਪੋਰਟੈਂਸ ਰੱਖਦਾ। ਜਦੋਂ ਕਿਸੇ ਗਰੀਬ ਪਰਿਵਾਰ ਦੇ ਵਿੱਚ ਉਹ ਚਲਿਆ ਜਾਵੇ, ਚਾਹੇ ਉਹ ਅਮਾਉਂਟ ਥੋੜ੍ਹੀ ਹੈ, ਇਹ ਮੰਨਦੇ ਹਾਂ ਅਸੀਂ, ਪਰ ਮੌਕੇ ਤੇ ਜਿਹੜੀ ਚੀਜ਼ ਮਿਲ ਜਾਣੀ ਆ ਉਸ ਪਰਿਵਾਰ ਨੂੰ ਉਹਦਾ ਹੰਦਾ ਲੱਗਦਾ। ਸੋ ਇਸ ਕਰਕੇ ਸਹਾਰਾ ਬੈਸਟ ਵੇ ਫਾਊਂਡੇਸ਼ਨ ਹੈ ਜਿਹੜੀ, ਇਹ ਸਮੇਂ-ਸਮੇਂ ਦੇ ਮੁਤਾਬਕ ਜੋ ਲੋੜਾਂ ਨੇ ਉਹ ਅਸੀਂ ਪੂਰੀਆਂ ਕਰਦੇ ਚਲੇ ਜਾਂਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਸੋ ਉਹ ਜਿੱਦਾਂ ਕਹਿੰਦੇ ਹੁੰਦੇ ਨੇ ਵੀ ਦੇਸ਼ ਦੇ ਆਪਾਂ ਸੈਂਟਰ ਤੋਂ ਚੱਲੀਏ ਤਾਂ ਪ੍ਰਧਾਨ ਮੰਤਰੀ ਬਿਨਾਂ ਕੁਛ ਨਹੀਂ, ਪੰਜਾਬ ਦੇ ਵਿੱਚ ਆ ਜੇ ਮੁੱਖ ਮੰਤਰੀ ਬਿਨਾਂ ਕੁਛ ਨਹੀਂ। ਇਸੇ ਤਰ੍ਹਾਂ ਇੱਕ ਪਿੰਡ ਦੀ ਇੱਕ ਖਾਸ ਅਪਾਇੰਟਮੈਂਟ ਹੁੰਦੀ ਹੈ ਜਿਸ ਨੂੰ ਅਸੀਂ ਕਹਿੰਦੇ ਹਾਂ ਸਰਪੰਚ। ਸੋ ਸਰਪੰਚ ਸਾਹਿਬ ਨਾਲ ਵੀ ਗੱਲ ਕਰਨੀ ਤਾਂ ਬਣਦੀ ਹੈ। ਆਪਾਂ ਫਿਰ ਸਰਪੰਚ ਸਾਹਿਬ ਕੋਲੇ ਚੱਲਦੇ ਹਾਂ ਨਾ। ਸਰ ਜੀ, ਸਤਿ ਸ੍ਰੀ ਅਕਾਲ। ਅੱਛਾ, ਕੀ ਨਾਮ ਆ ਜੀ ਆਪਣਾ?
ਬਿੱਕਰ ਸਿੰਘ ਜੀ।
ਅੱਛਾ ਬਿੱਕਰ ਸਿੰਘ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਮੈਂ ਮੁਬਾਰਕਾਂ ਦੇ ਦਿੰਦਾ ਕਿ ਤੁਹਾਡੇ ਪਿੰਡ ਦੇ ਵਿੱਚ ਇੱਕ ਬਹੁਤ ਵਧੀਆ ਉਪਰਾਲਾ ਹੋਇਆ। ਸੋ ਤੁਸੀਂ ਇਹ ਸੈਂਟਰ ਜੋ ਖੋਲ੍ਹਿਆ ਹੈ, ਇਸ ਦੇ ਬਾਬਤ ਬੱਚਿਆਂ ਨੂੰ ਤੇ ਜੋ ਆਏ ਹੋਏ ਪਤਵੰਤੇ ਸੱਜਣ ਹੈ ਉਹਨਾਂ ਨਾਲ ਆਪਣੇ ਵਿਚਾਰ ਕਿਵੇਂ ਸਾਂਝੇ ਕਰਨੇ ਆ ਜੋ ਕਰੋਗੇ, ਤੇ ਕਿਰਪਾ ਕਰਕੇ ਸਾਡੇ ਨਾਲ ਜੋ ਅੱਜ ਜੋ ਹੋਇਆ ਇਸ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਆਈ ਟੀਮ ਦਾ ਤੇ ਤੁਹਾਡੇ ਚੈਨਲ ਦਾ।
ਹਾਂਜੀ ਵੈਰੀ ਗੁੱਡ।
ਠੀਕ ਆ ਜੀ, ਜਿੰਨੇ ਬੰਦੇ ਬਾਹਰੋਂ ਆਏ ਨੇਗੇ ਤੇ ਸਾਰਿਆਂ ਦਾ ਧੰਨਵਾਦ ਕਰਦਾ ਪਿੰਡ ਵੱਲੋਂ, ਤੇ ਜਿਹੜੀਆਂ ਕੁੜੀਆਂ ਮਤਲਬ ਵੀ ਸਿੱਖ ਰਹੀਆਂ ਨੇਗੀਆਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਗਾ ਵੀ ਵੱਧੋ ਵੱਧ ਸਿੱਖਣ ਤੇ ਆਪਦਾ ਤਾਂ ਮਤਲਬ ਵੀ ਉਹਨਾਂ ਨੇ ਨਾਂ ਵਧਾਉਣਾ ਗਾ, ਆਪਦੇ ਮਾਂ ਪਿਓ ਦਾ ਵੀ ਨਾਂ ਵਧਾਉਣਾ, ਪਿੰਡ ਦਾ ਵੀ ਉੱਚਾ ਕਰਨਾ, ਤੇ ਵਧੀਆ ਗਾ ਜੇ ਆਪ ਸਿੱਖਣਗੇ ਤਾਂ ਦੂਜੇ ਨੂੰ ਸਿਖਾਉਣਗੇ। ਤੇ ਇੰਨੀ ਕਹਿਣਾ ਜੀ ਧੰਨਵਾਦ ਸਾਰੀ ਆਈ ਟੀਮ ਦਾ, ਬਾਹਰੋਂ ਆਈ ਟੀਮ ਦਾ, ਤੁਹਾਡੇ ਚੈਨਲ ਦਾ ਤੇ ਕੁੜੀਆਂ ਦਾ ਹੌਸਲਾ ਵਧਾਈ ਕਰਦਾਂਗਾ ਵੀ ਜਿੰਨਾ ਵੀ ਹੋਇਆ ਅਸੀਂ ਵੀ ਇਹਨਾਂ ਨਾਲ ਸਹਿਯੋਗ ਦੇਵਾਂਗੇ, ਜਿੱਥੇ ਸਾਡੀ ਲੋੜ ਹੋਊਗੀ ਸਾਨੂੰ ਬੁਲਾਉਣ ਅਸੀਂ ਆਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਬੇਟੀ ਹੈ ਸਾਡੀ, ਜਿਹਨੂੰ ਆਪਾਂ ਕਹਿੰਦੇ ਹਾਂ ਸਟੂਡੈਂਟ ਲਾ ਲਓ, ਜੋ ਇਹਦੇ ਵਿੱਚ ਸਿੱਖਣ ਵਾਸਤੇ ਆਈ ਹੈ। ਸੋ ਆਪਾਂ ਬੇਟੀ ਨਾਲ ਵੀ ਗੱਲਬਾਤ ਕਰਾਂਗੇ ਕਿੱਦਾਂ ਦਾ ਫੀਲ ਹੋ ਰਿਹਾ। ਬੇਟਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣਾ ਬੇਟਾ?
ਰਾਜਵੀਰ ਕੌਰ ਜੀ।
ਅੱਛਾ, ਚਾਹ ਚੂਹ ਪੀਤੀ ਇੱਥੇ ਹੈਨਾ?
ਹਾਂਜੀ।
ਫਿਰ ਥੋੜਾ ਜਿਹਾ ਜ਼ੋਰ ਨਾਲ ਬੋਲਣਾ ਬੇਟੇ।
ਠੀਕ ਹੈ ਜੀ।
ਕੀ ਨਾਂ ਹੈ?
ਰਾਜਵੀਰ ਕੌਰ ਜੀ।
ਰਾਜਵੀਰ ਕੌਰ। ਸੋ ਅੱਜ ਇੱਥੇ ਤੁਹਾਡੇ ਪਿੰਡ ਦੇ ਵਿੱਚ ਇੱਕ ਸੈਂਟਰ ਖੁੱਲਿਆ, ਉਹਦੇ ਵਿੱਚ ਤੁਸੀਂ ਵੀ ਮਤਲਬ ਆਪਣੇ ਹਾਜ਼ਰੀ ਲਵਾ ਰਹੇ ਹੋ, ਸਿੱਖ ਰਹੇ ਹੋ, ਕਿੱਦਾਂ ਦਾ ਫੀਲ ਹੋ ਰਿਹਾ?
ਬਹੁਤ ਵਧੀਆ ਜੀ।
ਬਹੁਤ ਵਧੀਆ ਹੋ ਰਿਹਾ?
ਹਾਂਜੀ।
ਸਿੱਖਣਾ ਕੁਝ?
ਹਾਂਜੀ।
ਵੈਰੀ ਗੁੱਡ, ਤੇ ਚੰਗੀ ਗੱਲ ਹੈ, ਸਿੱਖਣਾ ਵੀ ਚਾਹੀਦਾ ਹੈ। ਚਲੋ ਵੈਰੀ ਗੁੱਡ, ਬੇਟੀ ਨੇ ਵਧੀਆ ਸਾਡੇ ਨਾਲ ਗੱਲਬਾਤ ਕਰੀ। ਸੋ ਆਪਾਂ ਗੱਲਬਾਤ ਕਰ ਰਹੇ ਸੀਗੇ, ਰਣ ਸਿੰਘ ਜੀ ਨਾਲ ਵੀ ਕਰੀ, ਪਰਮਜੀਤ ਸਿੰਘ ਜੀ ਨਾਲ ਵੀ ਕਰੀ ਤੇ ਸਰਪੰਚ ਸਾਹਿਬ ਨਾਲ ਵੀ ਕਰੀ। ਇੱਕ ਬੱਚੀ ਸੀ ਸਾਡੀ ਰਾਜਵੀਰ ਕੌਰ, ਉਹਨਾਂ ਨਾਲ ਨੰਬਰਦਾਰ ਸਾਹਿਬ ਹੁੰਦਾ ਹੈ, ਹਰ ਕੰਮ ਦੇ ਵਿੱਚ ਸਾਨੂੰ ਜ਼ਰੂਰਤ ਪੈਂਦੀ ਹੈ। ਤਕਰੀਬਨ 99% ਸਾਡੇ ਦੁਨੀਆਦਾਰਾਂ ਦੇ ਕੰਮ ਨੰਬਰਦਾਰ ਸਾਹਿਬ ਬਿਨਾਂ ਨਹੀਂ ਹੁੰਦੇ। ਸੋ ਪਿੰਡ ਦੇ ਨੰਬਰਦਾਰ ਸਾਹਿਬ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆਪਣਾ ਜੀ?
ਗੁਰਚਰਨ ਸਿੰਘ ਜੀ।
ਗੁਰਚਰਨ ਸਿੰਘ ਜੀ। ਸੋ ਅੱਜ ਤੁਹਾਡੇ ਪਿੰਡ ਦੇ ਵਿੱਚ ਫਿਰ ਇੱਕ ਸੈਂਟਰ ਖੁੱਲਿਆ, ਕੀ ਕਹਿਣਾ ਚਾਹੋਗੇ?
ਬਹੁਤ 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 ਸ਼ੁਕਰੀਆ, ਬਹੁਤ ਧੰਨਵਾਦ। ਅਸੀਂ ਤਾਂ ਰਣ ਸਿੰਘ ਦੇ ਬਹੁਤ ਧੰਨਵਾਦੀ ਹਾਂ, ਸਾਡੇ ਬੱਚਿਆਂ ਨੂੰ ਨੌਲੇਜ ਆਈ, ਚੰਗਾ ਹੈ, ਸ਼ੁਕਰ ਹੈ। ਨਹੀਂ ਬਸ ਆਪਣੇ ਆਪ ਦੇ ਪੈਰਾਂ ਤੇ ਬੱਚਾ ਆਪ ਖੜੋ ਜਾਂਦਾ ਹੈ। ਸ਼ੁਕਰ ਹੈ ਮਾਲਕ ਦਾ, ਬਹੁਤ ਸ਼ੁਕਰੀਆ।
ਨੰਬਰਦਾਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਅੰਤ ਦੇ ਵਿੱਚ ਇਹੀ ਕਹਾਂਗੇ, ਪ੍ਰਮਾਤਮਾ ਕਰੇ, ਉਹ ਕੁਦਰਤ ਕਰੇ, ਜਿਹੜੇ ਬੱਚੇ ਸਿੱਖਣ ਦੇ ਚਾਹਵਾਨ ਨੇ, ਕੁਦਰਤ ਉਹਨਾਂ ਤੇ ਇੰਨੀ ਦਿਆਲ ਹੋਵੇ ਕਿ ਕੋਈ ਵੀ ਬੱਚਾ ਇੱਥੋਂ ਇਦਾਂ ਦਾ ਨਾ ਹੋਵੇ ਜਿਹੜਾ ਨਾ ਸਿੱਖ ਕੇ ਜਾਵੇ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਕਿਰਪਾ ਕਰਕੇ ਇੱਕ ਵਾਰੀ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ ਤੇ ਪਰਿਵਾਰਕ ਮੁੱਦੇ, ਪਰਿਵਾਰਾਂ ਦੀਆਂ ਗੱਲਾਂ ਬਾਤਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਮਿਲਣਗੀਆਂ ਤੇ ਤੁਸੀਂ ਸਾਡੇ ਨਾਲ ਬਣੇ ਰਹੇ। ਅੰਤ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫੇਰ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਸਵਾਗਤ ਹੈ ਜੀ। ਧੰਨਵਾਦ, ਸਤਿ ਸ੍ਰੀ ਅਕਾਲ।